ਇਹ ਖਬਰ ਦਿੱਤੀ ਗਈ ਸੀ ਆਪਣੇ ਯੂ ਐਨ ਵੱਲੋਂ, ਖਬਰ ਜ਼ਾਹਰ ਕੀਤੀ ਗਈ ਕਿ ਅਸੀਂ ਆਨਰ ਕਰ ਰਹੇ ਹਾਂ ਇੱਕ ਔਰਤ ਨੂੰ ਜਿਹੜੀ ਹਵਾਈ ਜਹਾਜ਼ ਦੇ ਵਿੱਚ ਕੰਮ ਕਰਦੀ ਜੇ, ਇੱਕ ਏਅਰ ਹੋਸਟਸ। ਕਿਉਂ ਉਹਨੂੰ ਇਨ ਸਨਮਾਨ ਦਿੱਤਾ ਗਿਆ? ਕਿ ਉਹ ਇੱਕ ਅਜਿਹੀ ਬੇਟੀ ਸੀ ਜਿਹਨੂੰ ਉਹਦੇ ਮਾਪਿਆਂ ਨੇ ਸੁੱਟ ਦਿੱਤਾ ਸੀ। ਹੁਣ ਗਰੀਬੀ ਕਾਰਨ ਸੁੱਟ ਦਿੱਤਾ ਹੋਣਾ, ਉਹਨੂੰ ਪਤਾ ਨਹੀਂ ਉਹਦੇ ਮਾਪੇ ਕੌਣ ਨੇ। ਕਿਸ ਨੇ ਪਾਲਿਆ? ਕਿ ਇੱਕ ਉਸ ਮਾਂ ਨੇ ਜਿਹਦਾ ਪਤੀ ਨਸ਼ੇ ਕਾਰਨ ਮਰ ਗਿਆ ਸੀ, ਅੱਤ ਦੀ ਗਰੀਬੀ ਸੀ, ਉਹਦੇ ਕੋਲ ਪਹਿਲਾਂ ਵੀ ਪੰਜ ਬੇਟੀਆਂ ਸੀ। ਇਹ ਇੱਕ ਛੇਵੀਂ ਬੇਟੀ ਵੀ ਇਹ ਵੀ ਸੁੱਟੀ ਹੋਈ ਹੈ, ਜਿੱਥੇ ਉਹ ਪੰਜ ਪਲਣਗੀਆਂ ਇਹ ਵੀ ਪਲ ਜਾਏਗੀ। ਹੁਣ ਉਸ ਨੂੰ ਉਹਨੂੰ ਪਾਲੀ ਜਦੋਂ ਵੀ ਜਿਵੇਂ ਵੀ ਔਖੇ ਸੌਖੇ ਗਰੀਬੀ ਦੇ ਵਿੱਚੋਂ ਉਹਨੂੰ ਕੰਮ ਮਿਲ ਗਿਆ air hostess ਦਾ। ਹੁਣ ਉਹ ਬੇਟੀ air hostess, ਉਹਨੂੰ ਦੇਖੀ ਸੀ ਗਰੀਬੀ ਸ਼ੁਰੂ ਤੋਂ ਹੀ, ਇੱਕ ਦਿਨ ਢਾਕੇ ਵਿੱਚ ਉਹਨੂੰ ਉਤਰਨਾ ਪਿਆ ਅਤੇ ਉਹ ਵੈਸੇ ਹੀ ਘੁੰਮਣ ਬਾਹਰ ਨਿਕਲ ਗਈ। ਉੱਥੇ ਦੀ ਅੱਤ ਦੀ ਗਰੀਬੀ ਦੇਖਦਿਆਂ ਉਹਦਾ ਦਿਲ ਇੰਨਾ ਰੋਇਆ, ਉਹਨੂੰ ਕਿਹਾ ਲੱਗਿਆ ਕਿ ਮੈਂ ਸੋਚਿਆ ਸੀ ਮੈਂ ਹੀ ਬਹੁਤ ਗਰੀਬ ਹਾਂ, ਪਰ ਇਹ ਜੋ ਹਾਲ ਮੈਂ ਦੇਖਿਆ ਇਸ ਤੋਂ ਬਦਤਰ ਹਾਲ ਮੈਂ ਕਦੇ ਵੇਖਿਆ ਨਹੀਂ। ਬੈਠ ਕੇ ਰੋਈ ਅਤੇ ਚਿੱਤ ਕੀਤਾ ਕਿ ਮੈਂ ਇਹਨਾਂ ਲਈ, ਜਿਵੇਂ ਮੇਰੇ ਲਈ ਕਿਸੇ ਨੇ ਕੀਤਾ, ਮੈਂ ਵੀ ਇਹਨਾਂ ਲਈ ਕੁਛ ਕਰ ਦਿਆਂ। ਹੁਣ ਉੱਥੇ ਖੜ੍ਹੀ ਨੇ ਫੈਸਲਾ ਕੀਤਾ ਕਿ ਮੇਰੀ ਤਨਖਾਹ ਬਹੁਤ ਥੋੜ੍ਹੀ ਹੈ, ਵੀ ਮੈਂ ਵਾਅਦਾ ਕਰਕੇ ਜਾਂਦੀ ਹਾਂ ਤੁਹਾਨੂੰ ਦਸ ਬੱਚਿਆਂ ਦਾ ਮੈਂ ਜ਼ਰੂਰ ਤੁਹਾਨੂੰ ਪੜ੍ਹਾਈ ਦਾ, ਖਾਣ ਪੀਣ ਦਾ ਖਰਚਾ ਚੁੱਕਾਂਗੀ। ਵਾਅਦਾ ਕਰ ਲਿਆ, ਵਾਪਸ ਆਈ, ਰਾਤ ਭਰ ਸੌਂ ਨਹੀਂ ਸਕੀ ਕਿ ਮੈਂ ਕਿੱਥੋਂ ਕਰਾਂਗੀ ਦਸ ਬੱਚਿਆਂ ਦਾ, ਪਰ ਮੈਂ ਵਾਅਦਾ ਕਰਕੇ ਆਈ ਹਾਂ, ਕਰਨਾ। ਨਜ਼ਰ ਪਈ ਕਿ ਕਿਤੇ ਦੌੜ ਹੋਣੀ ਸੀ, ਉਹਦੇ ਪੈਸੇ ਮਿਲਣੇ ਸੀ। ਇਹ ਕੁੜੀ ਜਿਹੜੀ ਕਦੇ ਦੌੜੀ ਨਹੀਂ ਜ਼ਿੰਦਗੀ 'ਚ, ਪਰ ਦਿਸਿਆ ਕਿ ਪੈਸੇ ਆ ਸਕਦੇ ਨੇ ਜਿੱਥੇ ਹੱਕ ਹਲਾਲ ਦੀ ਕਮਾਈ ਹੈ। ਸੋ ਉਹਨੇ ਸਵੇਰੇ ਉੱਠੀ ਅਤੇ ਭੱਜਣਾ ਸ਼ੁਰੂ ਕਰ ਦਿੱਤਾ। ਮਨ ਵਿੱਚ ਇੱਕ ਲਗਨ ਸੀ ਨਾ, ਕਦੇ ਕੀਤਾ ਨਹੀਂ ਸੀ ਕੰਮ, ਦੌੜੀ ਵੀ ਮੈਂ ਇੱਥੋਂ ਸ਼ਾਇਦ ਕੁਛ ਲੈ ਸਕਾਂ। ਪਰ ਉਹ ਕਿਉਂਕਿ ਆਪਣੇ ਲਈ ਨਹੀਂ ਸੀ ਕਰਨਾ, ਉਹ ਦੌੜਦੀ ਦੌੜਦੀ ਜਿਸ ਕਦਰ ਉਹ ਰੇਸ ਤਾਂ ਜਿੱਤੀ, ਉਸ ਤੋਂ ਬਾਅਦ ਕੀ ਨਾਰਥ ਪੋਲ ਕੀ ਇੰਗਲਿਸ਼ ਚੈਨਲ, ਉਸ ਕੁੜੀ ਨੇ ਇੱਕ ਨਹੀਂ, ਦੋ ਨਹੀਂ, ਉਹ ਸਾਰੀਆਂ ਜਿੱਤਾਂ ਸਿਰਫ ਇਸ ਕਾਰਨ ਹਾਸਲ ਕੀਤੀਆਂ ਕਿ ਛੇ ਸੌ ਬੱਚਿਆਂ ਦੀ ਉਸਨੇ ਨਾ ਸਿਰਫ ਪੜ੍ਹਾਈ ਬਲਕਿ ਉਹਨਾਂ ਦਾ ਖਾਣਾ ਪੀਣਾ, ਅਤੇ ਉਹ ਸਾਰੀਆਂ ਬੇਟੀਆਂ ਉੱਥੇ ਯੂ ਐਨ 'ਚ ਉਹਦੇ ਨਾਲ ਹਾਜ਼ਰ ਸਨ ਜਦੋਂ ਉਹਨੂੰ ਸਨਮਾਨ ਦਿੱਤਾ ਗਿਆ। ਮੇਰਾ ਕਹਿਣ ਦਾ ਭਾਵ ਇਹ ਸੀ ਕਿ ਇੱਕ ਸੁੱਟ ਦਿੱਤੀ ਬੱਚੀ ਜਿਸ ਨੇ ਫੈਸਲਾ ਲਿਆ ਕਿ ਮੈਂ ਆਪਣੇ ਵਰਗਿਆਂ ਨੂੰ ਹੋਰ ਪਾਲ ਸਕਦੀ ਹਾਂ, ਤਾਂ ਫਿਰ ਮੈਂ ਬੇਨਤੀ ਕਰ ਸਕਦੀ ਹਾਂ ਤੁਹਾਡੇ ਰਾਹੀਂ ਕਿ ਜਿਹੜੇ ਕਹਿੰਦੇ ਨੇ ਪੰਜ ਬੱਚੇ ਕਰੋ, ਆਓ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਦੋ ਨੂੰ ਖੜ੍ਹੇ ਕਰੋਗੇ ਨਾ। ਸੁਣਨ ਵਾਲੀ ਗੱਲ ਸੀ ਜਿੱਥੇ ਉਹ ਇੱਕ ਇੱਕ ਧੀ ਕਹਿੰਦੀ ਸੀ ਵੀ ਮੇਰੀ ਮਾਂ ਨਹੀਂ, ਮੇਰਾ ਰੱਬ ਵੀ ਹੈ।
ਇਹ ਜੇ ਜਿਹੜੇ ਨਾਮ ਲੇਵੇ ਹੁੰਦੇ ਨੇ, ਇਹ ਹੁੰਦੇ ਨੇ ਨਾਮ ਲੇਵੇ। ਇੰਨੀ ਕੁ ਗੱਲ ਸਮਝ ਆ ਜਾਵੇ ਤਾਂ ਕਮਾਲ ਵਾਪਰ ਸਕਦਾ।
ਤੁਸੀਂ ਜਿਹੜੀ ਬੜੀ ਸ਼ਾਨਦਾਰ ਕਹਾਣੀ ਸੁਣਾਈ ਹੈ, ਬੜਿਆਂ ਨੂੰ ਸਿੱਖਣ ਨੂੰ ਮਿਲੇਗਾ, ਸਾਨੂੰ ਖੁਦ ਕਹਾਣੀ ਸੁਣ ਕੇ ਲੂੰ ਕੰਡੇ ਖੜੇ ਹੁੰਦੇ ਆ। ਪਰ ਜਿਹੜੇ ਲੋਕ ਇਸ ਗੱਲ ਵਿੱਚੋਂ ਫਿਕਰ ਕਰਦੇ ਆ ਕਿ ਪੰਜ ਬੱਚੇ ਕਿਉਂ ਜ਼ਰੂਰੀ ਹੈ, ਕਹਿੰਦੇ ਜੀ ਇੱਥੇ ਪ੍ਰਵਾਸੀਆਂ ਦਾ ਰਾਜ ਹੋ ਜਾਣਾ, ਸਾਡੀ ਪੰਜਾਬ ਦੀ ਧਰਤੀ ਦੀ ਜਿਹੜੀ ਮੂਲ ਜੜ੍ਹ ਹੈ ਨਾ, ਉਸ ਦੇ ਉੱਤੇ ਕਬਜ਼ਾ ਕਿਸੇ ਹੋਰ ਦਾ, ਦਬਕੇ ਵੱਜਣਗੇ, ਸਾਨੂੰ ਉਲਟਾ ਕੁੱਟਿਆ ਕਰਨਗੇ, ਬਾਹਰਲੇ ਕਿਉਂ ਆਉਣ, ਅਸੀਂ ਆਪਦੇ ਬੱਚੇ ਅੱਗੇ ਵਧਾਈਏ।
ਦੇਖੋ, ਜਿਹੜੇ ਇੱਥੋਂ ਦੇ ਬੱਚੇ ਬਾਹਰ ਗਏ ਕਿਉਂ ਨੇ, ਬਹੁਤ ਵੱਡਾ ਇਹ ਮੁੱਦਾ ਜੇ ਕਿ ਉਹਨਾਂ ਨੂੰ ਅਸੀਂ ਉਹ ਪੜ੍ਹਾਈ ਦੇ ਸਕੇ ਜਿਹੜੀ ਉਹਨਾਂ ਨੂੰ ਲੋੜ ਸੀ, ਕਿ ਅਸੀਂ ਉਹਨਾਂ ਨੂੰ ਉਹ ਉਹ ਸਾਰਾ ਕੁਝ ਪੜ੍ਹਾਉਣ ਬਾਅਦ ਰੁਜ਼ਗਾਰ ਦੇ ਸਕੇ, ਕੀ ਅਸੀਂ ਉਹਨਾਂ ਨੂੰ ਇਹੋ ਜਿਹਾ ਸੇਫ ਐਟਮੋਸਫੇਅਰ ਦਿੱਤਾ ਜਿੱਥੇ ਉਹਨਾਂ 'ਤੇ ਕੋਈ ਝੂਠੇ ਕੇਸ ਨਹੀਂ ਹੋਣਗੇ, ਜਿੱਥੇ ਉਹਨਾਂ ਨੂੰ ਜਬਰੀ ਕਿਸੇ ਵੀ ਢੰਗ ਨਾਲ ਭਾਵੇਂ ਡਰੱਗ ਐਡਿਕਸ਼ਨ ਵੱਲ ਜਾਂ ਭਾਵੇਂ ਗਲਤ ਰਾਹ ਤੋਰਨ ਵਾਲੇ ਗੈਂਗਸਟਰਸ ਦੇ ਰਾਹੀਂ ਕਿ ਉਹਨਾਂ ਪਾਸਿਆਂ ਵੱਲ ਅਸੀਂ ਉਹਨਾਂ ਨੂੰ ਤੋਰਨ ਲਈ ਮਜਬੂਰ ਤਾਂ ਨਹੀਂ ਕਰ ਰਹੇ। ਇਹ ਸਾਰਾ ਕੁਛ ਮਾਹੌਲ ਵੇਖਦੇ ਹਾਂ ਕਿ ਅੱਜ ਤੁਸੀਂ ਜਾਂ ਮੈਂ ਦਾਅਵਾ ਕਰ ਸਕਦੇ ਹਾਂ ਕਿ ਸਾਡੀ ਧੀ ਜੇ ਰਾਤ ਨੂੰ ਬਾਰਾਂ ਵਜੇ ਆਏਗੀ ਤਾਂ ਬਿਲਕੁਲ ਸੁਰੱਖਿਅਤ ਹੋਏਗੀ। ਕੀ ਮਾਹੌਲ ਦਿੱਤਾ? ਸੋ ਰਾਦਰ ਕਿ ਅਸੀਂ ਕਹੀਏ ਕਿ ਬਾਕੀ ਆ ਕੇ ਇੱਥੇ ਦੱਬਣ ਨਾਲੋਂ ਜੇ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਰੱਖਣਾ ਤਾਂ ਕੀ ਅਸੀਂ ਉਸ ਪੱਧਰ ਦੀ ਸਪੋਰਟਸ ਅਕੈਡਮੀ ਬਣਾਈ ਕਿ ਉਹ ਅੰਤਰਰਾਸ਼ਟਰੀ ਪੱਧਰ 'ਤੇ ਖੇਡ ਸਕਣ? ਕੀ ਇੱਥੇ ਕੋਈ ਰਿਸਰਚ ਲੈਬਸ ਇਸ ਪੱਧਰ ਦੀਆਂ ਹਨ ਕਿ ਸਾਡੇ ਪੰਜਾਬ ਵਿੱਚ ਅਸੀਂ ਕਹਿ ਸਕੀਏ ਨੋਬਲ ਪ੍ਰਾਈਜ਼ ਵਿਨਰ ਆ ਗਿਆ? ਕਿ ਅਸੀਂ ਕੋਈ ਉਸ ਪੱਧਰ ਦੇ ਹੋਸਪਿਟਲ ਬਣਾਏ ਕਿ ਦੁਨੀਆ ਸਾਰੀ ਤੋਂ ਆ ਕੇ ਲੋਕ ਇਲਾਜ ਕਰਵਾਉਣਾ ਚਾਹਣ ਕਿ ਇੱਥੇ ਕਮਾਲ ਦਾ ਸਾਨੂੰ ਮਿਲਦਾ? ਮੈਂ ਇਹ ਸਾਰਾ ਇਸ ਕਾਰਨ ਕਹਿ ਰਹੀ ਹਾਂ ਕਿ ਜਦੋਂ ਇਹੀ ਚੀਜ਼ਾਂ ਲੱਭਣ ਸਾਡੇ ਬੱਚੇ ਹੋਰ ਮੁਲਕਾਂ ਵਿੱਚ ਜਾ ਰਹੇ ਨੇ, ਜੇ ਉਹਨਾਂ ਨੂੰ ਉਹ ਸਾਰਾ ਕੁਛ ਇੱਥੇ ਮਿਲਦਾ ਹੋਵੇ ਤਾਂ ਫਿਰ ਉਹ ਕਿਉਂ ਜਾਣਗੇ?
ਫਿਰ ਗਿਣਤੀਆਂ ਦਾ ਫਿਕਰ ਨਹੀਂ ਰਹੇਗਾ।
ਫਿਕਰ ਹੀ ਨਹੀਂ ਰਹੇਗਾ। ਪਰ ਹੁਣ ਵੱਡੀ ਗੱਲ ਇਹ ਹੈ ਕਿ ਕੀ ਸਾਡੇ ਸਿਆਸਤਦਾਨ ਜੋ ਅੱਜ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਨੇ, ਮੈਂ ਤਾਂ ਨਿਮਾਣੀ ਇੱਕ ਇੰਨੀ ਕੁ ਬੇਨਤੀ ਕਰਦੀ ਹਾਂ, ਮੈਨੂੰ ਉਂਗਲ 'ਤੇ ਗਿਣਾ ਦਿਓ ਕਿ ਆਹ ਸਿਆਸਤਦਾਨ ਜਾਂ ਉਹਦਾ ਆਹ ਰਿਸ਼ਤੇਦਾਰ ਸਾਡਾ ਇੱਥੇ ਰਜਿੰਦਰਾ ਹਸਪਤਾਲ ਵਰਗੇ ਹਸਪਤਾਲ ਵਿੱਚੋਂ ਜਾਂ ਬਹੁਤ ਸਾਰੇ ਹੋਰ ਜਿੰਨੇ ਵੀ ਤਿਆਰ ਕੀਤੇ ਨੇ, ਕਿਸੇ ਹਸਪੀਟਲ ਵਿੱਚ ਦਾਖਲ ਹੋਇਆ ਹੋਇਆ ਤਾਂ ਦਿਸੇਗਾ ਕਿਸ ਸਾਈਜ਼ ਦੇ।
ਪਰ ਆਹ ਖਬਰਾਂ ਜ਼ਰੂਰ ਛਪਦੀਆਂ ਕਿ ਅੱਜ ਕੋਈ ਲੰਡਨ ਚਲਿਆ ਗਿਆ ਇਲਾਜ ਕਰਾਉਣ ਤੇ ਕੋਈ ਅਮਰੀਕਾ ਚਲਿਆ ਗਿਆ।
ਅਤੇ ਫਿਰ ਮੈਨੂੰ ਇਹ ਵੀ ਦੱਸ ਦੇਣਾ ਕਿੰਨੇ ਕੁ ਨੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਉਹਨਾਂ ਦੇ ਬੱਚੇ ਅਗਾਂਹ ਕੁਛ ਕਰ ਸਕਦੇ ਹੋਣ, ਜਾਂ ਉਹ ਬਹੁਤ ਵੱਡੇ ਵੱਡੇ ਸਕੂਲ ਜਿਹੜੇ ਕਿ ਵਿਦੇਸ਼ਾਂ ਵਿੱਚ ਨੇ ਉੱਥੇ ਜਾ ਕੇ ਪੜ੍ਹਨਾ ਚਾਹੁੰਦੇ ਨੇ। ਇਹਦਾ ਮਤਲਬ ਹੈ ਕਿ ਅਸਲ ਜੇ ਅੱਜ ਜੇ ਚੋਣਾਂ ਦੀ ਵੀ ਗੱਲ ਕਰੀਏ, ਮੈਨੂੰ ਲੱਗਦਾ ਪਿੰਡ ਵਿੱਚ ਸਾਡੇ ਜਾਗਰਤ ਬਹੁਤ ਸਾਰੇ ਬੰਦੇ ਨੇ, ਸ਼ੁਕਰ ਹੈ ਪੰਜਾਬ ਤਾਂ ਵੈਸੇ ਹੀ ਜਾਗਦੇ ਰਹੋ ਦੀ ਮਿਸਾਲ ਹੈ। ਸੋ ਇੱਥੇ ਕ੍ਰਾਂਤੀਕਾਰੀਆਂ ਦੀ ਧਰਤੀ ਹੈ। ਪੰਜਾਬੀ ਦਾ ਇੰਨਾ ਹੀ ਬਹੁਤ ਜੇ ਸਵਾਲ ਪੁੱਛ ਲੈਣ, ਭਾਈ ਅਸੀਂ ਤੁਹਾਨੂੰ ਵੋਟ ਜ਼ਰੂਰ ਪਾਵਾਂਗੇ, ਬਸ ਗਿਣਾ ਦਿਓ ਕਿੰਨੇ ਬੱਚੇ ਸਰਕਾਰੀ ਸਕੂਲਾਂ 'ਚ ਤੁਹਾਡੇ ਅੱਜ ਪੜ੍ਹ ਰਹੇ ਨੇ, ਅਤੇ ਫਿਰ ਇਹ ਵੀ ਦੱਸ ਦੇਣਾ ਕਿੰਨਿਆਂ ਨੇ ਇਲਾਜ ਸਰਕਾਰੀ ਹਸਪਤਾਲਾਂ 'ਚ ਕਰਾਇਆ। ਤੀਜਾ ਤਾਂ ਸਵਾਲ ਪੁੱਛਣ ਦੀ ਲੋੜ ਹੀ ਨਹੀਂ।